ਤੇਰੇ ਹੀ ਦਵਾਰੇ ਉੱਤੇ ਆ ਕੇ ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਹੀ ਦਵਾਰੇ ਉੱਤੇ ਆ ਕੇ, ਸਾਫੀ ਤੇਰੇ ਹੀ ਦਵਾਰੇ ਉੱਤੇ ਆ ਕੇ ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਹੀ ਦਵਾਰੇ ਉੱਤੇ ਆ ਕੇ, ਸਾਫੀ ਤੇਰੇ ਹੀ ਦਵਾਰੇ ਉੱਤੇ ਆ ਕੇ ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ। ਤੇਰੇ ਵਚਨਾਂ ਨੂੰ ਮਨ 'ਚ ਵਸਾ ਕੇ, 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 ਉਹ ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਦਵਾਰੇ ਉੱਤੇ ਆ ਕੇ। ਤੇਰੇ ਵਰਗਾ ਨਾ ਹੋਰ ਕੋਈ ਦਾਨੀ ਏ, ਸਾਰੇ ਜਗਤ ਲਈ ਕੀਤੀ ਕੁਰਬਾਨੀ ਏ।
ਤੇਰੇ ਵਰਗਾ ਨਾ ਹੋਰ ਕੋਈ ਦਾਨੀ ਏ, ਸਾਰੇ ਜਗਤ ਲਈ ਕੀਤੀ ਕੁਰਬਾਨੀ ਏ।
ਤੇਰੇ ਵਰਗਾ ਨਾ ਹੋਰ ਕੋਈ ਦਾਨੀ ਏ, ਸਾਰੇ ਜਗਤ ਲਈ ਕੀਤੀ ਕੁਰਬਾਨੀ ਏ।
ਤੇਰੇ ਵਰਗਾ ਨਾ ਹੋਰ ਕੋਈ ਦਾਨੀ ਏ, ਸਾਰੇ ਜਗਤ ਲਈ ਕੀਤੀ ਕੁਰਬਾਨੀ ਏ।
ਖੂਨ ਆਪਣਾ ਸਲੀਬ ਤੇ ਵਹਾ ਕੇ,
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 ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਦਵਾਰੇ ਉੱਤੇ ਆ ਕੇ।
ਸਾਫੀ ਤੇਰੇ ਦਵਾਰੇ ਉੱਤੇ ਆ ਕੇ,
ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਦਵਾਰੇ ਉੱਤੇ ਆ ਕੇ। ਛੱਡ ਜਾਵੀਂ ਨਾ ਤੂੰ ਪਾਪੀ ਮੈਨੂੰ ਜਾਣ ਕੇ, ਮੰਗਾ ਤੇਰੇ ਕੋਲ ਮਾਫੀ ਤੇ ਵੀ ਆਣ ਕੇ।
ਛੱਡ ਜਾਵੀਂ ਨਾ ਤੂੰ ਪਾਪੀ ਮੈਨੂੰ ਜਾਣ ਕੇ, ਮੰਗਾ ਤੇਰੇ ਕੋਲ ਮਾਫੀ ਤੇ ਵੀ ਆਣ ਕੇ।
ਛੱਡ ਜਾਵੀਂ ਨਾ ਤੂੰ ਪਾਪੀ ਮੈਨੂੰ ਜਾਣ ਕੇ, ਮੰਗਾ ਤੇਰੇ ਕੋਲ ਮਾਫੀ ਤੇ ਵੀ ਆਣ ਕੇ।
ਛੱਡ ਜਾਵੀਂ ਨਾ ਤੂੰ ਪਾਪੀ ਮੈਨੂੰ ਜਾਣ ਕੇ, ਮੰਗਾ ਤੇਰੇ ਕੋਲ ਮਾਫੀ ਤੇ ਵੀ ਆਣ ਕੇ।
ਤੇਰੇ ਕਦਮਾਂ 'ਚ ਜੀਵਨ ਹੰਢਾ ਕੇ,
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 ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਦਵਾਰੇ ਉੱਤੇ ਆ ਕੇ, ਸਾਫੀ ਤੇਰੇ ਦਵਾਰੇ ਉੱਤੇ ਆ ਕੇ, ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਤੇਰੇ ਵਚਨਾਂ ਨੂੰ ਮੰਨ ਵਸਾ ਕੇ, ਤੇਰੇ ਵਚਨਾਂ ਨੂੰ ਮਨ 'ਚ ਵਸਾ ਕੇ, ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਹੀ ਦਵਾਰੇ ਉੱਤੇ ਆ ਕੇ। ਨੀਲੀ ਅੰਬਟਾ ਤੈਨੂੰ ਹੀ ਪੁਕਾਰਦਾ, ਮੈਂ ਤੇ ਭੁੱਖਾ ਯਿਸੂ ਜੀ ਤੇਰੇ ਪਿਆਰ ਦਾ।
ਦਿੱਲੀ ਅੰਮ੍ਰਿਤਾ ਤੈਨੂੰ ਹੀ ਪੁਕਾਰਦਾ, ਮੈਂ ਤੇ ਭੁੱਖਾ ਯਿਸੂ ਜੀ ਤੇਰੇ ਪਿਆਰ ਦਾ।
ਨੀਲੀ ਅੰਬਟਾ ਤੈਨੂੰ ਹੀ ਪੁਕਾਰਦਾ, ਮੈਂ ਤੇ ਭੁੱਖਾ ਯਿਸੂ ਜੀ ਤੇਰੇ ਪਿਆਰ ਦਾ।
ਦਿੱਲੀ ਅੰਮ੍ਰਿਤਾ ਤੈਨੂੰ ਹੀ ਪੁਕਾਰਦਾ, ਮੈਂ ਤੇ ਭੁੱਖਾ ਯਿਸੂ ਜੀ ਤੇਰੇ ਪਿਆਰ ਦਾ।
ਮੈਨੂੰ ਸੀਨੇ ਨਾਲ ਲਾ ਲਾ ਯਿਸੂ ਆ ਕੇ,
ਮੈਨੂੰ ਸੀਨੇ ਨਾਲ ਲਾ ਯਿਸੂ ਆ ਕੇ,
ਮੈਨੂੰ ਸੀਨੇ ਨਾਲ ਲਾ ਲਾ ਯਿਸੂ ਆ ਕੇ,
ਮੈਨੂੰ ਸੀਨੇ ਨਾਲ ਲਾ ਯਿਸੂ ਆ ਕੇ,
ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਦਵਾਰੇ ਉੱਤੇ ਆ ਕੇ, ਯਿਸੂ ਤੇਰੇ ਦਵਾਰੇ ਉੱਤੇ ਆ ਕੇ, ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਤੇਰੇ ਵਚਨਾਂ ਨੂੰ ਮਨ 'ਚ ਵਸਾ ਕੇ, ਤੇਰੇ
ਵਚਨਾਂ ਨੂੰ ਮਨ 'ਚ ਵਸਾ ਕੇ,
ਤੇਰੇ ਵਚਨਾਂ ਨੂੰ ਮਨ 'ਚ ਵਸਾ ਕੇ,
ਤੇਰੇ ਵਚਨਾਂ ਨੂੰ ਮਨ 'ਚ ਵਸਾ ਕੇ,
ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ ਯਿਸੂ ਤੇਰੇ ਦਵਾਰੇ ਉੱਤੇ ਆ ਕੇ, ਨੀ ਹਾਮੀ ਤੇਰੇ ਦਵਾਰੇ ਉੱਤੇ ਆ ਕੇ, ਯਿਸੂ ਤੇਰੇ ਹੀ ਦਵਾਰੇ ਉੱਤੇ ਆ ਕੇ। ਓ ਆ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਖੁਦਾਵੰਦ ਦੀ ਮਹਿਮਾ ਦੇ ਲਈ ਮਿਲ ਕੇ ਭਜਨ ਗਾਇਆ, ਕਿਉਂਕਿ ਸੱਚਮੁੱਚ ਉਸ ਖੁਦਾਵੰਦ ਦੇ ਦਵਾਰੇ ਦੇ ਉੱਤੇ ਆਣ ਕੇ ਜ਼ਿੰਦਗੀ ਦਾ ਅਸਲੀ ਸੁੱਖ ਤੇ ਆਰਾਮ ਸਾਨੂੰ ਮਿਲਦਾ ਹੈ। ਉਹਦੀ ਹਜ਼ੂਰੀ ਦੇ ਵਿੱਚ ਸਦਾ ਹੀ ਆਨੰਦ ਹੈ। ਇਸ ਲਈ ਆਪਣੇ ਮਨ ਨੂੰ ਉਹਦੇ ਕਦਮਾਂ ਦੇ ਵਿੱਚ ਬੈਠ ਕੇ ਸਾਨੂੰ ਉਸਦੇ ਖੁਦਾਵੰਦ ਦੇ ਅੱਗੇ ਖੋਲ੍ਹਣਾ ਚਾਹੀਦਾ, ਤਾਂ ਕਿ ਉਹ ਆਨੰਦ ਸਾਨੂੰ ਦੇ ਸਕੇ ਜਿਸ ਦੀ ਅਸੀਂ ਲੋਚ ਕਰਦੇ ਹਾਂ, ਜਿਸ ਨੂੰ ਅਸੀਂ ਲੱਭਦੇ ਫਿਰਦੇ ਹਾਂ। ਕਿਉਂਕਿ ਇਸ ਜ਼ਿੰਦਗੀ, ਇਸ ਦੁਨੀਆ ਦੇ ਉੱਤੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਕਿਧਰੇ ਵੀ ਕੋਈ ਆਰਾਮ ਨਹੀਂ ਹੈ, ਕਿਉਂਕਿ ਸੱਚੀ ਸ਼ਾਂਤੀ ਯਿਸੂ ਮਸੀਹ ਦੇ ਕੋਲ ਹੈ। ਉਹ ਕਹਿੰਦਾ ਕਿ ਮੈਂ ਆਪਣੀ ਸ਼ਾਂਤੀ ਤੁਹਾਨੂੰ ਦੇ ਜਾਂਦਾ ਹਾਂ। ਇਸ ਹਜ਼ੂਰੀ ਦੇ ਵਿੱਚ ਸਦਾ ਹੀ ਸਾਨੂੰ ਆਨੰਦ ਮਿਲਦਾ। ਖੁਦਾ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਅਸੀਂ ਸਭ ਪ੍ਰਾਰਥਨਾ ਦੇ ਹਾਲਾਤ ਦੇ ਵਿੱਚ ਜਾਵਾਂਗੇ ਔਰ ਸ਼ੁਕਰ ਮਸੀਹ ਦੇ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ।
ਆਈਏ ਸਭ ਜਣੇ ਆਪਣੇ ਸਿਰਾਂ ਝੁਕਾਵਾਂਗੇ ਔਰ ਪ੍ਰਾਰਥਨਾ ਦੀ ਹਜ਼ੂਰੀ ਵਿੱਚ ਆਵਾਂਗੇ। ਸਰਵ ਸ਼ਕਤੀਮਾਨ, ਜ਼ਮੀਨ ਅਸਮਾਨ ਦੇ ਖਾਲਕ ਤੇ ਮਾਲਕ, ਤੁਸੀਂ ਬਖਸ਼ਣਹਾਰ ਖੁਦਾ ਜੀ, ਦਇਆ ਕਰਨ ਵਾਲੇ ਪਿਤਾ ਜੀ, ਪ੍ਰਭੂ ਜੀ, ਤੁਹਾਡੇ ਨਾਂ ਦੀ ਮਹਿਮਾ ਔਰ ਵਡਿਆਈ ਹੋਵੇ, ਜੋ ਅੱਜ ਦਾ ਖਾਸ ਕੀਮਤੀ ਸਮਾਂ ਸਾਡੇ ਜੀਵਨ ਵਿੱਚ ਬਖਸ਼ਿਆ ਤਾਂ ਕਿ ਤੁਹਾਡੀ ਹਜ਼ੂਰੀ ਵਿੱਚ ਬੈਠ ਕੇ ਤੁਹਾਡੇ ਨਾਂ ਦੀ ਹਮਦ ਸਨਾ ਗਾ ਸਕੀਏ, ਤੁਹਾਡੇ ਨਾਂ ਦੀ ਮਹਿਮਾ ਔਰ ਵਡਿਆਈ ਕਰ ਸਕੀਏ। ਪ੍ਰਭੂ ਜੀ, ਜੋ ਪ੍ਰਭੂ ਜੀ ਤੁਹਾਡਾ ਪਵਿੱਤਰ ਦਿਨ ਹੈ, ਵੱਖ-ਵੱਖ ਤੋਂ ਥਾਵਾਂ ਤੋਂ ਪ੍ਰਭੂ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਜਿੰਨੇ ਵੀ ਕਲੀਸਿਆ ਤੁਹਾਡੀ ਹਜ਼ੂਰੀ ਵਿੱਚ ਆ ਕੇ ਬੈਠੀ, ਪ੍ਰਭੂ ਜੀ ਤੁਹਾਡੀ ਬਾਣੀ ਨੂੰ ਵਚਨ ਦੇ ਦੁਆਰਾ, ਪ੍ਰਭੂ ਜੀ ਦੁਆ ਪ੍ਰਾਰਥਨਾ ਦੇ ਦੁਆਰਾ ਤੁਹਾਡੇ ਕੋਲੋਂ ਅਨੇਕ ਬਰਕਤਾਂ ਹਾਸਲ ਕਰ ਸਕਣ। ਜਿੰਨਾ ਸਮਾਂ ਵੀ ਤੁਹਾਡੀ ਹਜ਼ੂਰੀ ਵਿੱਚ ਬੈਠ ਕੇ ਗੀਤ ਭਜਨ ਬੋਲੇ ਗਏ ਨੇ ਜਾਂ ਦੁਆ ਪ੍ਰਾਰਥਨਾ ਕੀਤੀਆਂ ਗਈਆਂ, ਸਭ ਤੁਹਾਨੂੰ ਸਵਰਗ ਵਿੱਚ ਪਸੰਦ ਹੋਣ। ਪ੍ਰਭੂ ਜੀ, ਜਿੰਨੇ ਵੀ ਤੁਹਾਡੀ ਹਜ਼ੂਰੀ ਦੇ ਵਿੱਚ ਸਿਰ ਝੁਕਾਏ ਗਏ ਨੇ, ਇੱਕ ਇੱਕ ਦੇ ਸਾਥ ਹੋਣਾ, ਕਮੀਆਂ ਕਮਜ਼ੋਰੀਆਂ ਦੂਰ ਕਰਨਾ, ਆਪਣੇ ਜੋਰਾਂ ਵਾਲੇ ਸ਼ਕਤੀ ਵਾਲੇ ਹੱਥ ਵਿੱਚ ਸੰਭਾਲ ਕੇ ਰੱਖਣਾ। ਤੁਹਾਡੀ ਬਾਣੀ ਵਿੱਚ ਲਿਖਿਆ ਗਿਆ, ਥੱਕੇ ਭਾਰ ਦੱਬੇ ਲੋਕੋ, ਮੇਰੇ ਪਾਸ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਤੁਸੀਂ ਆਰਾਮ ਦੇਣ ਵਾਲੇ ਇੱਕ ਇੱਕ ਬਾਪ ਤੇ ਪ੍ਰਭੂ ਜੀ।